ਚਾਹ ਤੁਹਾਡੀ ਬੜੀ ਫੇਮਸ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੀ ਡਰਾਈ ਫਰੂਟ ਵਾਲੀ ਚਾਹ ਵਾ ਪਹਿਲੀ ਵਾਰ ਸੁਣਨ ਨੂੰ ਕਿਤੇ ਨਾ ਕਿਤੇ ਮਿਲੀ ਹੈ 2045 ਤੋਂ ਅਸੀਂ ਦੁਕਾਨ ਨੂੰ ਚਲਾ ਰਹੇ ਹਾਂ ਇਸ ਤੋਂ ਪਹਿਲੇ ਅਸੀਂ ਪਾਕਿਸਤਾਨ ਸਾਡੇ ਦਾਦਾ ਜੀ ਚਲਾਉਂਦੇ ਸੀ ਉਹਨਾਂ ਕੋਲ ਬਿਲਕੁਲ ਕੋਈ ਨਹੀਂ ਉਸ ਟਾਈਮ ਤੇ ਨਵਾਂ ਹੋ ਗਿਆ ਅੰਮੀ ਰਾਜ ਐ ਡਰਾਈ ਫਰੂਟ ਬਣੀ ਜਾਂ ਉਹਨਾਂ ਕੋਲ ਕੋਈ ਛੋਟੀ ਵੀ ਰੈਸਪੀ ਹੋਈ ਸੀ ਜਿੰਨੇ ਵੀ ਡਰਾਈ ਫਰੂਟ ਆ ਉਹ ਅਲੱਗ-ਅਲੱਗ ਪ੍ਰਕਾਰ ਦੀ ਰੈਸਪੀ ਹੈ ਉਹ ਆਪਣਾ ਚਾਹ ਬਣਾਉਂਦੇ ਸੀ ਤਦਾਂ ਵਾਲੀ ਚਾਹ ਖਾਜੂ ਮੀਨ ਵਾਲ ਕਿੰਨਾ ਮਰਾਗ ਡਾਈਨ ਔਰ ਆ ਜਿਹੜੇ ਤੇਰੀ ਅਹੀ ਡਰਾਈਵ ਬੂਟੀ ਪੁਜਾਰ ਲੈਣ ਜਾਈਏ ਤਾਂ ਹੀ ਇਹਨੇ ਡਰਾਈਵ ਬੂਟੀ ਨਹੀਂ ਖੀਂ ਸਕਦੇ ਕਿੰਨੇ ਮਹਿੰਗੇ ਆ ਜੇ ਕਰੀਏ ਜੇ ਅਹੀ ਡਰਾਈਵ ਬੂਟੀ ਸਾਡਾ ਚਾਹ ਵੈਲ ਵੈਲ ਹੋ ਜੇ ਜਿਸ ਤਰ੍ਹਾਂ ਦਾ ਹੈ ਡਰਾਈਵ ਬੂਟੀ ਪਸੰਦ ਕਰਦੇ ਆ ਸਾਨੂੰ ਕਾਜੂ ਪਸੰਦ ਆ ਸਾਨੂੰ ਬਾਦਾਮ ਪਸੰਦ ਆ ਸਾਨੂੰ ਖਸਖਸ ਪਸੰਦ ਆ ਇਹਨਾਂ ਸਾਰੀਆਂ ਡਰਾਈਵ ਬੂਟਾਂ ਇਹਨਾਂ ਨੇ ਨਿਕੋ ਨੁਕਾ ਫਾਇਦਾ ਮਿਲਣਾ ਜਿਹੜਾ ਸਾਡੀ ਸਰੀਰ ਨੂੰ ਪੋਸ਼ਕ ਤਾਰ ਦਿੰਦੇ ਆ ਵਿਟਾਮਿਨ ਦਿੰਦੇ ਆ ਉਹਨਾਂ ਸਾਰੀਆਂ ਜੀ ਚਾਵਾ ਨੁਕਾ ਬਣਾ 50 ਸਾਲ ਮੈਨੂੰ ਚਾਹ ਬਣਾਉਂਦੇ ਨੇ ਉਸ ਤੋਂ ਪਹਿਲੇ ਮੇਰੇ ਪਿਤਾ ਜੀ ਬਣਾ ਰਹੇ ਸੀ ਮੇਰੇ ਦਾਦਾ ਜੀ ਬਣਾ ਰਹੇ ਸੀ ਪਰ ਇਹ ਚਾਹ ਜਿਹੜੀ ਹੈ ਇਹ ਜਿਹੜੀ ਵਿਸਪੀ ਹੈ ਲਾਈਬੂਮ ਦੀ ਚਾਹ ਵਾਲੀ ਇਸ ਨੂੰ ਸਾਡੇ ਕੋਲ ਸਾਡੇ ਪਰਿਵਾਰ ਸਾਡੇ ਪਿਤਾ ਜੀ ਸਾਡੇ ਦਾਦਾ ਜੀ ਬਣਾਉਂਦੇ ਆਏ ਔਰ ਜਿੰਨੇ ਵੀ ਬਾਹਰੋਂ ਸੈਲਾਨੀ ਆਉਂਦੇ ਆ ਜਾਂ ਦਿੱਲੀ ਤੋਂ ਬਾਬੇ ਤੋਂ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਜਦੋਂ ਵੀ ਇੱਥੇ ਐਕਟਰ ਸ਼ੂਟਿੰਗ ਕਰਨ ਆਉਂਦੇ ਆ ਉਹ ਸਾਡੇ ਕੋਲ ਜਿਹੜੀ तड़के वाली चाह बदम वाली चाह बदम खसखस वाली चाह वो तो चाह बहुत खुश होकर पीने चाह य चाह पीना तड़के वाली चाहिए किस तरह प्रजेंट करते हो तड़के वाली चाहे बदम खसखास चाहू अभी दो बारी बना पा एक बार चाह बना जिद अभी गुलाब इलाची तुलसी सब चीज़ा पा के तैयार करते दूसरे बाद फिर असू बटर अमूल बटर के ਬਦਾਮ ਖਸਖਸ ਜਿਹੜਾ ਵਾ ਉਹ ਨੂੰ ਕੁੱਟ ਕੇ ਤੇ ਫਿਰ ਬੜਾ ਜਿਹੜਾ ਅਸੀਂ ਕੁਕ ਫਲੇਵਰ ਤਿਆਰ ਕਰੀਦਾ ਉਹ ਨੂੰ ਚੜ ਕੇ ਵਾਲੀ ਚਾਹ ਕਰਨੀ ਉਹ ਅਸੀਂ ਆਪਣਾ ਡਰਾਈਵ ਹੁੰਦਾ ਜਿਹੜਾ ਤੜਕਾ ਲਾਨੇ ਮੱਖਣ ਦੇ ਵਿੱਚ ਫਿਰ ਉਹ ਚਾਹ ਤਿਆਰ ਚਾਹ ਮੰਨ ਇੱਕ ਕੱਪ ਪੀਤਾ ਹੋਵੇ ਨਾ ਦਾ ਤੇ ਮੰਨ ਲਾ ਵੀ ਪੰਜਾਬੀ ਕੇ ਨਜ਼ਾਰਾ ਜਾਂਦਾ ਤੜਕੇ ਦੀ ਚਾਹ ਪੀਤੀ ਜੀ ਦੋ ਚਾਰ ਵੀ ਚਾਹ ਪੀਤੀ ਤੜਕੇ ਲਈ ਚਾਹ ਬਹੁਤ ਵਧੀਆ ਜੀ ਖਸਕਾ ਦਾ ਟੜਕਾ ਲਗਾਉਂਦੇ ਮੱਖਣ ਪਾ ਕੇ ਲਗਾਉਂਦੇ ਬਹੁਤ ਵਧੀਆ ਚਾਹ ਬਣਾਉਂਦੇ ਤੜਕੇ ਲਈ ਕਰੋ ਵੀ ਪੀ ਕੇ ਇਹਦੀ ਵੈਰੇ ਤੇ ਵੀ ਪੀਦੀ ਤੇ ਜਿਹੜੇ ਨਹੀਂ ਵੀ ਚਾਹ ਪੀਂਦੇ ਸੀ ਤੇ ਉਹਨਾਂ ਨੂੰ ਚਾਹ ਪੀਣੇ ਲਾਦਾ ਹਾਂ ਆਪ ਸਵਾਗਤ ਹੈ ਸਭ ਦਾ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨ ਤੇ ਮੈਂ ਹਾਂ ਦਾਨਿਸ਼ ਸ਼ਰਮਾ ਅੱਜ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਇੱਕ ਇਹੋ ਜਿਹੀ ਸਟੋਰੀ ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਹਾਂ ਜਿੱਥੇ ਕਿ ਪੰਜਾਬੀਆਂ ਦਾ ਸਭ ਤੋਂ ਪਹਿਲਾ ਸ਼ੌਂਕ ਹੁੰਦਾ ਹੈ ਸਵੇਰ ਦੀ ਚਾਹ ਦੀ ਚੁਸਕੀ ਦਾ ਆਨੰਦ ਲੈਣਾ ਤੇ ਅੱਜ ਸਾਡੇ ਨਾਲ ਵਿੱਕੀ ਜੀ ਮੌਜੂਦ ਨੇ ਜੋ ਕਿ ਚਾਹ ਬਣਾਉਂਦੇ ਨੇ ਬਦਾਮਾਂ ਵਾਲੀ ਦੇਖਿਆ ਜਾਵੇ ਤਾਂ ਡਰਾਈ ਫਰੂਟਸ ਦੀ ਗੱਲ ਕਰੀਏ ਤਾਂ ਅਲੱਗ-ਅਲੱਗ ਡਰਾਈ ਫਰੂਟਸ ਵੇਚ ਆ ਜਾਂਦੇ ਨੇ ਜੋ ਕਿ ਵਿੱਕੀ ਜੀ ਸਾਡੇ ਨਾਲ ਅੱਜ ਮੌਜੂਦ ਹੈਗੇ ਨੇ ਇਸ ਸਟੋਰੀ ਦੇ ਵਿੱਚ ਜੋ ਕਿ ਅਲੱਗ-ਅਲੱਗ ਡਰਾਈ ਫਰੂਟਸ ਨੂੰ ਲੈ ਕੇ ਆ ਜਿਹੜੀ ਚਾਹ ਬਣਾਉਂਦੇ ਨੇ ਤੇ ਵੱਖ-ਵੱਖ ਸਲਾਨੀਆਂ ਦੀ ਗੱਲ ਕੀਤੀ ਜਾਵੇ ਸ਼ਹਿਰ ਅੰਮ੍ਰਿਤਸਰ ਇੱਕ ਟੂਰਿਸਟ ਹੱਬ ਮੰਨਿਆ ਜਾਂਦਾ ਜਿੱਥੇ ਕਾਫੀ ਟੂਰਿਸਟ ਜਿਹੜਾ ਹੈ ਵਿੱਕੀ ਜੀ ਦੀ ਟੀ ਸਟਾਲ ਦੇ ਉੱਤੇ ਚਾਹ ਪੀਣ ਦੇ ਲਈ ਮੌਜੂਦ ਹੁੰਦੇ ਨੇ ਸਭ ਤੋਂ ਪਹਿਲਾਂ ਸਵਾਗਤ ਹੈ ਵਿੱਕੀ ਜੀ ਚੈਨਲ ਦੇ ਦਿੱਤੇ ਜੀ ਤੁਹਾਡਾ ਮਾਰਾ ਸਾਡੇ ਚੈਟ ਤੇ ਤੰਗ ਆ ਸਾਡੇ ਕੋ ਆਵੇ 500 ਮਾਰਕ ਦਗਾ ਸੋ ਗੱਲਬਾਤ ਕਰਾਂਗੇ ਚਾਹ ਤੁਹਾਡੀ ਬੜੀ ਫੇਮਸ ਹੈ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੀ ਡਰਾਈ ਫਰੂਟ ਵਾਲੀ ਚਾਹ ਵਾ ਪਹਿਲੀ ਵਾਰ ਸੁਣਨ ਨੂੰ ਕਿਤੇ ਨਾ ਕਿਤੇ ਮਿਲੀ ਹੈ ਲੋਕ ਵੀ ਦੇਖ ਰਹੇ ਨੇ ਤੁਹਾਨੂੰ ਥੋੜਾ ਬਹੁਤਾ ਦੱਸੋ ਵੀ ਕੀ ਰਾਜ ਕੀ ਐ ਇਸ ਦੇ ਵਿੱਚ ਡਰਾਈ ਫਰੂਟ ਵਾਲੀ ਚਾਹ ਜਿਸ ਵਿੱਚ ਬਦਾਮ, ਅੰਜੀਰ ਅਲੱਗ-ਅਲੱਗ ਚੀਜ਼ਾਂ ਆ ਜਾਂਦੀਆਂ ਵਾ ਕਿੱਥੋਂ ਸ਼ੁਰੂਆਤ ਹੋਈ ਕਿਵੇਂ ਤੁਸੀਂ ਇਸ ਚੀਜ਼ ਦੀ ਸਟਾਰਟਿੰਗ ਇਹ 1945 ਤੋਂ ਅਸੀਂ ਦੁਕਾਨ ਇੱਥੇ ਚਲਾ ਰਹੇ ਹਾਂ ਇਸ ਤੋਂ ਪਹਿਲੇ ਅਸੀਂ ਪਾਕਿਸਤਾਨ 'ਚ ਸਾਡੇ ਦਾਦਾ ਜੀ ਚਲਾਉਂਦੇ ਸੀ ਉਹਨਾਂ ਕੋ ਬਿਲਕੁਲ ਗੂਗਲ ਨੇ ਉਸ ਟਾਈਮ ਤੇ ਨਵਾਂ ਰਿਹਾ ਅੰਮੀ ਰਾਜ ਇਹ ਡਰਾਈ ਫਰੂਟ ਵਾਲੀ ਦਾ ਉਹਨਾਂ ਤੋਂ ਉਹ ਲੈ ਕੇ ਛੇ ਵੀ ਲੈ ਸਕੀ ਸੀ ਜੀ ਜਿੰਨੇ ਵੀ ਡਰਾਈਵ ਮੂਡ ਦਾ ਉਹ ਅਲੱਗ-ਅਲੱਗ ਪ੍ਰਕਾਰ ਦੀ ਮਸਪੀ ਹੈ ਉਹ ਆਪਣਾ ਚਾਹ ਬਣਾਉਂਦੇ ਸੀ ਬਦਾਮ ਵਾਲੀ ਚਾਹ ਕਾਜੂ ਦੀ ਮੀਨ ਵਾਲਾ ਕਿੰਨਾ ਵੀ ਆਕੇ ਡਾਈਨਿੰਗ ਦਾ ਪਰ ਅੱਜ ਦੇ ਦਿਨ ਇਹ ਅਸੀਂ ਡਰਾਈਵ ਮੂਡ ਹੀ ਪਜਾਰ ਲੈਣ ਜਾਈਏ ਤਾਂ ਹੀ ਇਹਨੇ ਡਰਾਈਵ ਮੂਡ ਵੀ ਖੀਏ ਸਕੇ ਕਿ ਇਹਨੇ ਮਹੰਗਿਆ ਜੇਕਰ ਨਹੀਂ ਜੇ ਇਹ ਡਰਾਈਵ ਮੂਡ ਵਾਲੀ ਸਭ ਚਾਹ अवेलेबल ਹੋ ਜਾਏ ਜਿਸ ਤਰ੍ਹਾਂ ਦਾ ਇਹ ਡਰਾਈਵ ਮੂਡ ਪਸੰਦ ਕਰਦੇ ਆ ਸਾਨੂੰ ਕਾਜੂ ਪਸੰਦ ਆ ਸਾਨੂੰ ਬਦਾਮ ਪਸੰਦ ਆ ਸਾਨੂੰ ਖਸਖਸ ਪਸੰਦ ਆ ਇਹਨਾਂ ਸਾਰੀਆਂ ਡਰਾਈਵ ਮੂਡਾਂ ਇਹਨਾਂ ਜਿੰਨੇ ਕੁ ਨਕਾ ਬੁਟਾ ਬਣਾਣਾ ਹੈ ਇਹਨਾਂ ਸਾਡੇ ਸਰੀਰ ਨੂੰ ਪੋਸ਼ਟਿਕਾar ਦਿੰਦੇ ਆ ਵਿਟਾਮਿਨ ਦਿੰਦੇ ਆ ਉਹਨਾਂ ਸਾਰੀਆਂ ਜਿਹੜੀਆਂ ਬਣਾਉਂਦੇ ਸੋ ਦੇਖਿਆ ਜਾਵੇ ਗੱਲਬਾਤ ਕੀਤੀ ਜਾਵੇ ਵੱਖ-ਵੱਖ ਸਥਾਨਾਂ ਤੋਂ ਕਾਫੀ-ਕਾਫੀ ਦੂਰੋਂ ਜਿਹੜਾ ਟੂਰਿਸਟ ਹੱਬ ਅੰਮ੍ਰਿਤਸਰ ਨੂੰ ਮੰਨਿਆ ਜਾਂਦਾ ਵਾ ਤੁਹਾਡੀ ਜਿਹੜੀ ਫੇਮਸ ਕਾਫੀ ਟੀ ਸਟਾਲ ਹੈਗੀ ਆ ਜਿੱਥੇ ਵਿੱਚ ਬਦਾਮ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਅਰ ਡਰਾਈ ਫਰੂਟ ਹੈਗੇ ਆ ਉਹ ਪਾ ਕੇ ਚਾਹ ਨੂੰ ਬਣਾਇਆ ਜਾਂਦਾ ਵਾ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਦੇ ਲੋਕ ਜਿਹੜੇ ਆ ਕੇ ਪਸੰਦ ਕਰਦੇ ਆ ਚਾਹ ਨੂੰ ਕਿਸ ਤਰ੍ਹਾਂ ਇਹ ਸਾਡੀ ਦੁਕਾਨ 1545 ਤੋਂ ਲਗਭਗ 50 ਸਾਲ ਮੰਨੂ ਚਾਹ ਬਣਾਉਂਦੇ ਨੇ ਉਸ ਤੋਂ ਪਹਿਲੇ ਮੇਰੇ ਪਿਤਾ ਜੀ ਬਣਾ ਰਹੇ ਸੀ ਮੇਰੇ ਦਾਦਾ ਜੀ ਬਣਾ ਰਹੇ ਸੀ ਪਰ ਇਹ ਚਾਹ ਜਿਹੜੀ ਹੈ ਇਹ ਜਿਹੜੀ ਰੈਸਪੀ ਹੈ ਡਰਾਈ ਫਰੂਟ ਦੀ ਚਾਹ ਵਾਲੀ ਇਹ ਸਿਰਫ ਸਾਡੇ ਕੋ ਸਾਡੇ ਪਰਿਵਾਰ ਸਾਡੇ ਪਿਤਾ ਜੀ ਸਾਡੇ ਦਾਦਾ ਜੀ ਬਣਾਉਂਦੇ ਆ ਔਰ ਜਿੰਨੇ ਵੀ ਬਾਹਰੋਂ ਸਲਾਣੀ ਆਉਂਦੇ ਆ ਜਾਂ ਦਿੱਲੀ ਤੋਂ ਬਾਬੇ ਤੋਂ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ ਜਦੋਂ ਵੀ ਇੱਥੇ ਐਕਟਰ షూਟਿੰਗ ਕਰ ਲਾਂਦੇ ਆ ਉਹ ਸਾਡੇ ਕੋਲ ਜਿਹੜੀ ਚੜਕੇ ਵਾਲੀ ਚਾਹ ਵਿਦਾਵ ਵਾਲੀ ਚਾਹ ਬਿਦਾਮ ਖਸਖਸ ਵਾਲੀ ਚਾਹ ਜਿਹਦੇ ਵਿੱਚ ਅਸੀਂ ਲਾਚੀ ਤੁਲਸੀ ਗੁਲਾਬ ਅਨੇਕਾਂ ਚੀਜ਼ਾਂ ਜਿਹੜੀਆਂ ਅਸੀਂ ਇਸਤੇਮਾਲ ਕਰਦੇ ਆ ਉਹ ਚਾਹ ਬਹੁਤ ਖੁਸ਼ ਹੋ ਕੇ ਪੀਂਦੇ ਔਰ ਚੇਚਾ ਇਹ ਸਾਭ ਵੀ ਨਾ ਚੜਕੇ ਵਾਲੀ ਚਾਹ ਦੀ ਤੁਸੀਂ ਕਿਤੇ ਨਾ ਕਿਤੇ ਗੱਲ ਕੀਤੀ ਆ ਇਹ ਦੱਸੋ ਸਾਡੇ ਜਿਹੜੇ ਦੇਖਦੇ ਸਰੋਤੇ ਹੈਗੇ ਆ ਵੀ ਤੜਕੇ ਵਾਲੀ ਚਾਹ ਤੁਸੀਂ ਕਿਸ ਤਰ੍ਹਾਂ ਪ੍ਰੈਜ਼ੈਂਟ ਕਰਦੇ ਹੋ ਲੋਕਾਂ ਤੜਕੇ ਵਾਲੀ ਚਾਹ ਦੇ ਵਿੱਚ ਬਾਦਾਮ ਖਸਖਾਸ ਉਹ ਚਾਹ ਨੂੰ ਅਸੀਂ ਦੋ ਵਾਰੀ ਬਣਾਉਣਾ ਪੈਂਦਾ ਇੱਕ ਵਾਰੀ ਇਹ ਚਾਹ ਬਣਾਉਨੇ ਆ ਜਿਹਦੇ ਵਿੱਚ ਅਸੀਂ ਗੁਲਾਬ ਲਾਚੀ ਖੁਸ਼ੀ ਸਭ ਚੀਜ਼ਾਂ ਪਾ ਕੇ ਤਿਆਰ ਕਰਦੇ ਦੂਸਰੀ ਵਾਰ ਫਿਰ ਅਸੀਂ ਬਟਰ ਦੇ ਵਿੱਚ ਬਹੁਲ ਬਟਰ ਦੇ ਵਿੱਚ ਬਾਦਾਮ ਖਸਖਸ ਜਿਹੜਾ ਵਾ ਉਹਨੂੰ ਕੁੱਟ ਕੇ ਤੇ ਫਿਰ ਉਹਦਾ ਜਿਹੜਾ ਅਸੀਂ ਕੁਝ ਫਲੇਵਰ ਤਿਆਰ ਕਰੀਦਾ ਉਹਨੂੰ ਤੜਕੇ ਵਾਲੀ ਚਾਹ ਕਰਨ ਉਹ ਅਸੀਂ ਆਪਣਾ ਡਰਾਈਵ ਹੁੰਦਾ ਜਿਹੜਾ ਤਲਕਾ ਲਾਣੇ ਮੱਖਣ ਦੇ ਬੁੱਤੂ ਫਿਰ ਹੋ ਜਾ ਚਾਹਿਆ ਗੱਲ ਕਿਤੇ ਜਾਵੇ 1945 ਤੋਂ ਤੁਸੀਂ ਗੱਲ ਕੀਤੀ ਹੈ ਕਿ ਤੇ ਦੁਕਾਨ ਜਿਹੜੀ ਸਟਾਰਟਿੰਗ ਤੋਂ ਚੱਲਦੀ ਆ ਰਹੀ ਆ ਆ ਗਾਂ ਦੇ ਤੌਰ ਦੇ ਉੱਤੇ ਹੁਣ ਅਗਰ ਲੋਕਾਂ ਨੇ ਆਣਾ ਹੋਵੇ ਤੁਹਾਡੇ ਕੋਲ ਤੁਸੀਂ ਆਪਣਾ ਕੋਈ ਐਡਰੈਸ ਦੇਣਾ ਹੋਵੇ ਉਹਨਾਂ ਨੂੰ ਦੇ ਸਕਦੇ ਹੋ ਦੱਸ ਸਕਦੇ ਕਿੱਥੇ ਸਾਡੀ ਦੁਕਾਨ ਐਮ ਐ ਮੋਬਾਈਲ ਰੋਡ ਕੋਈ ਯੂਟ ਕੰਪਨੀ ਬਾਗ ਦੇ ਸਾਹਮਣੇ ਅਗਰ ਟਾਈਮ ਹੈ ਸਵੇਰੇ 6:00 ਤੋਂ ਲੈ ਕੇ ਸ਼ਾਮੀ 8:00 ਉਹ ਗੱਲ ਕੀਤੀ ਜਾਵੇ ਸਿਹਤ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ ਕਿ ਡਰਾਈ ਫਰੋਸ ਜਿਹੜੀ ਇਹ ਚਾਹ ਹੈਗੀ ਆ ਸਿਹਤ ਵੀ ਕਾਫੀ ਲਾਹੇਮੰਦ ਹੁੰਦੀ ਹੈ ਜਿਵੇਂ ਜਵਾਨਾਂ ਦੀ ਗੱਲ ਕੀਤੀ ਜਾਵੇ ਠੀਕ ਆ ਯੰਗਸਟਰ ਦੀ ਗੱਲ ਕੀਤੀ ਜਾਵੇ ਲੋਕ ਚਾਹ ਅੱਜ ਕੱਲ ਦੇ ਤੌਰ ਤੇ ਬਹੁਤ ਘੱਟ ਪੀਂਦੇ ਨੇ ਲੇਕਿਨ ਸਿਹਤ ਸਿਹਤਮੰਦ ਚਾਹ ਦੀ ਤੁਸੀਂ ਕਿਤਨਾ ਕਿਤੇ ਗੱਲ ਕੀਤੀ ਹੈ ਇਸ ਨੂੰ ਤੁਸੀਂ ਕਿੱਥੋਂ ਤੱਕ ਸ ਅgetElementById ਨੌਜਵਾਨ ਕੁੜੀ ਹੈ ਆਪਣੇ ਸਰੀਰ ਬਾਰੇ ਬਹੁਤ ਅੱਛਾ ਖਿਆਲ ਰੱਖਦੀ ਹੈ ਔਰ ਅੱਛੀ ਚੀਜ਼ਾਂ ਖਾਦੀ ਹੈ ਔਰ ਸਾਡੇ ਕੋਲ ਜਿਹੜੀ ਨੌਜਵਾਨ ਕੁੜੀ ਹੈ ਜਿਹੜੇ ਪਹਿਲੇ ਵੀ ਸਾਡੇ ਇਹਨਾਂ ਦੇ ਬਿਜ਼ੂਲ ਪੀਂਦੇ ਰਹੇ ਅੱਗੋਂ ਜਿਹੜੀ ਨੌਜਵਾਨ ਕੁੜੀ ਹੈ ਇਹਨੂੰ ਚੜਕੇ ਵਾਲੀ ਚਾਹ ਤੇ ਬਾਦਾਮ ਵਾਲੀ ਚਾਹ ਇਹਨੂੰ ਬਹੁਤ ਅੱਛੀ ਲੱਗਦੀ ਔਰ ਬੜਬੜੀ ਦੂਰ ਆ ਪੀਂ ਰਹੇ ਤੇ ਕੁਆਂਟੀਟੀ ਦੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਕਿਸ ਤਰ੍ਹਾਂ ਦੀ ਜਿਹੜੀ ਕੁਆਂਟੀਟੀ ਹੈ ਉਹ ਦੇਖਣ ਅਗਰ ਲੋਕ ਆਂਦੇ ਨੇ ਇੱਥੇ ਤੇ ਇਸ ਤਰ੍ਹਾਂ ਦੀ ਕੁਆਂਟੀਟੀ ਉਹਨਾਂ ਨੂੰ ਦੇਖਣ ਨੂੰ ਮਿਲੇਗੀ ਬਹੁਤ ਵਧੀਆ ਬਹੁਤ ਅੱਛਾ ਚਾਹ ਦੇ ਬਹੁਤ ਵੱਡੇ ਕੱਪ ਹੁੰਦੇ ਆ ਨੋਰਮਲ ਇਹ ਗਲਾਸ ਨੂੰ ਵੱਡੇ ਗਲਾਸ ਹੁੰਦੇ ਕੋਈ ਕੋ ਕੱਪ ਪੀਣ ਨਾਲ ਆदमी ਦਿਨ ਦਾ ਸਾਰਾ ਦਿਨ ਉਹ ਇੱਕ ਬਰਬਾਰ ਦੀ ਉਹਦੇ ਨਾਲ એનર્ਜੀ ਉਹਦੇ ਸਰੀਰ 'ਚ ਜਿਹੜੀ ਇੱਕ ਸ਼ਕਤੀ ਜਿਹੜੀ ਆ ਉਹ ਚਾਹ ਨਹੀਂ ਇੱਕ ਪ੍ਰਕਾਰ ਦਾ એનર્ਜੀ ਰਿੰਕ ਵਾ ਜਿਹੜਾ ਕਿ ਸਾਡੇ ਸਰੀਰ ਨੂੰ ਕਈ ਕਈ ਰੋਗਾ ਤੋਂ ਬਚਾ ਕੇ ਰੱਖ ਸਕਦਾ ਜਿਹੜੀ ਅਸੀਂ ਪੀਂ ਜਾਂਦੇ ਆ ਜੀ ਕੋ ਤੁਸੀਂ ਦੇਖਿਆ ਹੈ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਠੀਕ ਮੇਰੇ ਪਿੱਛੇ ਜਿਹੜਾ ਵਿੱਕੀ ਟੀ ਸਟਾਲ ਆਪ ਉੱਥੇ ਸਸਟਮ ਮੌਜੂਦ ਹੈਗੇ ਆ ਜਿੱਥੇ ਕਿ ਪੋਸਟਿਕ ਤਤਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਚਾਹ ਦਾ ਆਨੰਦ ਲੋਕ ਪੰਜਾਬੀ ਲੈ ਰਹੇ ਨੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਵਾਸੀ ਵੱਧ ਤੋਂ ਵੱਧ ਇੱਥੇ ਪਹੁੰਚਦੇ ਨੇ ਸਲਾਨੀਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵੱਖ-ਵੱਖ ਸੂਬਿਆਂ ਤੋਂ ਵੀ ਜਿਹੜੇ ਲੋਕ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਆਉਂਦੇ ਨੇ ਜ਼ਰੂਰ ਇੱਥੇ ਚਾਹ ਦਾ ਆਨੰਦ ਲੈ ਕੇ ਜਾਂਦੇ ਨੇ ਸੋ ਗੱਲਬਾਤ ਕਰਨ ਤੋਂ ਬਾਅਦ ਸਾਡੇ ਨਾਲ ਕਸਟਮਰ ਵੀ ਮੌਜੂਦ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰ ਲੈਣੇ ਅੰਮ੍ਰਿਤਸਰ ਸ਼ਹਿਰ ਦੇ ਵਾਸੀ ਜਿਹੜੇ ਆ ਚਾਹ ਦੀਆਂ ਚੁਸਕੀਆਂ ਦਾ ਨੰਦ ਲੈ ਰਹੇ ਆ ਸਭ ਤੋਂ ਪਹਿਲਾਂ ਭਾਜੀ ਕਿੱਦਾਂ ਦਾ ਲੱਗ ਰਿਹਾ ਚਾਹ ਪੀ ਕੇ ਚਾਹ ਪੀ ਕੇ ਸਰ ਬਹੁਤ ਵਧੀਆ ਲੱਗ ਰਿਹਾ ਜੀ ਚਾਹ ਮੰਨ ਲੇ ਇੱਕ ਕੱਪ ਪੀਤਾ ਹੋਏ ਨਾ ਦਾ ਤੇ ਮਨ ਲੱਭੀ ਪੰਜਾਬੀ ਕੇ ਨਜ਼ਾਰਾ ਜਾਂਦਾ ਅੱਜ ਦਾ ਹਾਂਜੀ ਸੋ ਗੱਲਬਾਤ ਕੀਤੀ ਜਾਵੇ ਤਾਂ ਬਦਾਮਾਂ ਵਾਲੀ ਡਰਾਈ ਫਰੂਟਸ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਰਾਈ ਫਰੂਟਸ ਆ ਉਹ ਪਾ ਕੇ ਇੱਥੇ ਚਾਹ ਬਣਾਈ ਜਾਂਦੀ ਹੈ ਬਟਰ ਅਮੂਲ ਬਟਰ ਦੇ ਤੜਕਾ ਲਗਾ ਕੇ ਚਾਹ ਬਣਾਈ ਜਾਂਦੀ ਹੈ ਅੱਜ ਕੱਲ ਕਿਤੇ ਦੇਖਣ ਨੂੰ ਇਦਾਂ ਦਾ ਨਹੀਂ ਮਿਲਿਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਪਾਂ ਸਟੋਰੀ ਕਰਨ ਪਹੁੰਚੇ ਆ ਤੁਸੀਂ ਵੀ ਚਾਹ ਦਾ ਆਨੰਦ ਲੈਂਦੇ ਹੋ ਤੜਕੇ ਵਾਲੀ ਚਾਹ ਪੀ ਕੇ ਦੇਖੀ ਕਿੱਦਾਂ ਦੀ ਲੱਗਦੀ ਤੜਕੇ ਦੀ ਚਾਹ ਪੀਤੀ ਜੀ ਦੋ ਚਾਰ ਵੀ ਚਾਹ ਪੀਤੀ ਤੜਕੇ ਦੀ ਚਾਹ ਬਹੁਤ ਵਧੀਆ ਜੀ ਖਸਕਾ ਦਾ ਟੱਟਾ ਲਗਾਉਂਦੇ ਨੇ ਮੱਖਣ ਪਾ ਕੇ ਲਗਾਉਂਦੇ ਨੇ ਬਹੁਤ ਵਧੀਆ ਚਾਹ ਦਾ ਤੜਕੇ ਲਈ ਆਨੰਦ ਦੀ ਗੱਲ ਕੀਤੀ ਜਾਵੇ ਤਾਂ ਚਾਹ ਦਾ ਆਨੰਦ ਕਿੱਦਾਂ ਦਾ ਚਾਹ ਦਾ ਨਾਂ ਦੱਸਣਾ ਇਹ ਜੀ ਚਾਹ ਦਾ ਆਨੰਦ ਤੇ ਤੁਸੀਂ ਪੀਓਗੇ ਤੇ ਫੇਰ ਹੀ ਪਤਾ ਲੱਗੇਗਾ ਤੁਹਾਨੂੰ ਹੁਣ ਆਪਾਂ ਪੀ ਕੇ ਤੇ ਬਹੁਤ ਵਧੀਆ ਲੱਗ ਰਿਹਾ ਤਾਂ ਹੀ ਰੋਜਾਂ ਦੇ ਰੋਜ ਇਹ ਚਾਹ ਪੀਣਾ ਨੇ ਮਾਰਨਿੰਗ ਵੀ ਆਉਂਦੇ ਤੇ ਇਵਨਿੰਗ ਵੀ ਆਉਂਦੇ ਚਾਹ ਪੀਂਦੇ ਘਰੋਂ ਵੀ ਪੀ ਕੇ ਆਈ ਦੀ ਵੇਰੇ ਇੱਥੇ ਵੀ ਪੀਦੀ ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਯਾਰ ਦੋਸਤ ਹੈਗੇ ਨੇ ਇਕੱਠੇ ਬੈਠ ਕੇ ਜਿਹੜੀ ਆ ਚਾਹ ਦਾ ਆਨੰਦ ਲੈ ਰਹੇ ਨੇ ਚਾਹ ਦੀਆਂ ਚੁਸਕੀਆਂ ਮਾਰ ਰਹੇ ਨੇ ਸੋ ਹੋਰ ਅਪਡੇਟ ਦੇ ਲਈ ਤੁਸੀਂ ਬਣੇ ਰਹੋ ਸੀਟੀ ਹੈਡਲਾਈਨ ਦੇ ਨਾਲ ਬਹੁਤ ਬਹੁਤ ਧੰਨਵਾਦ